ਹੋਰ ਯਾਰ ਗੁੱਡੀ ਦਾ ਵੇਖ ਤੂੰ। ਹਾਂ, ਤੁਸੀਂ ਸਾਰੇ ਸੈੱਟ ਨੂੰ ਕਹਿਣੇ ਆ ਵੀ ਫਾਲੇ, ਅਸੀਂ ਆਖਿਆ ਆਹ ਲੈ ਕੇ ਜਾਣੇ ਕਿਤੇ ਫਾਲੇ। ਮੈਂ ਆਖਿਆ ਯਾਰ ਐ ਸੈੱਟ ਆ ਜਾਣਗੇ ਜਿਵੇਂ ਸਾਡੇ ਜੈਤੋ ਵਾਲੇ ਕਹਿੰਦੇ ਵੀ ਸਾਡੇ ਹੋਰ ਸੈੱਟ ਨਹੀਂ ਆਉਂਦੇ। ਛੇ ਲੱਖ ਚ ਸਣੇ ਸਾਰਾ ਕੁਛ, ਦੋ ਲੱਖ ਦਾ ਟਰੈਕਟਰ ਤੇ ਚਾਰ ਦਾ ਉੱਤੇ ਬੂਮ। ਹਾਂ,
ਸਤਿਕਾਰਯੋਗ ਬਾਪੂ ਜੀ ਰਾਣਾ ਗੁਰਜੀਤ ਸਿੰਘ ਜੀ ਕਹਿ ਕੇ ਗਏ ਸੀ ਕਿ ਕੋਆਪਰੇਟਿਵ ਸੁਸਾਇਟੀਆਂ ਨੂੰ ਜਿੰਦਾ ਕਰਨਾ ਪਊਗਾ। ਮੈਂ ਗੱਲ ਨਾਲ ਸਹਿਮਤ ਹਾਂ।
ਇੱਕ ਪਚਵੰਜਾ ਦੀਆਂ, ਵੀਹ ਤਾਂ ਉਹਨਾਂ ਡੇਢ ਲੱਖ ਦੀਆਂ।
ਉਹ ਡਿਸਕਾਊਂਟ ਕਰਨਾ।
ਗੱਲਬਾਤ ਹੈਗੀ ਆ ਫਿਰ ਹੈਂ ਕਹਿਣੀ ਗੀ।
ਇਹਦਾ ਝਾੜਨਾ ਗਾਂ ਕਰਨਾ ਬਹੁਤ ਠੋਕੂਗੀ।
ਸਿਸਟਮ ਹੋਇਆ ਯਾਰ ਨਾ ਕਿੱਡਾ ਘੈਂਟ ਦਾ। ਛੇ ਸੌ ਇਕਹੱਤਰ ਵੇਟ ਵੂਟ ਜਾਣਾ ਪੂਰਾ ਪੱਕਾ ਜੜਿਆ ਯਾਰ
ਕਈ ਸਾਰ ਨੂੰ ਕਰਦਾ ਹਰੇਕ ਤੇ ਐ ਕਹਦੂ ਮੇਰੇ ਮਗਰ ਰਹਿ ਗਿਆ, ਉਹ ਮੈਂ ਕਢਾ ਲਵਾਂਗਾ।
ਕਿਵੇਂ।
ਚਾਰ ਰੱਖ ਉਹ ਮੇਰੇ ਆ।
ਠੀਕ ਹੈ ਯਾਰ, ਗੱਲਬਾਤ ਐਂਡ ਹੋਈ ਪਈ ਹੈ ਕਿ ਨਹੀਂ ਵੀਰੋ। ਠੀਕ ਹੈ ਯਾਰ,
ਕੱਖ ਵੀ ਨਹੀਂ ਆ। ਹੈਲੋ, ਕੁੱਤੀਆਂ ਨਹੀਂ
ਇਹਨਾਂ ਨੂੰ ਥੱਲੇ ਸਿੱਟ ਕੇ ਰੱਖਣੀਆਂ ਚਾਹੀਦੀਆਂ, ਐ ਭੈੜੀਆਂ ਲੱਗਦੀਆਂ।
ਆਪਾਂ ਤਾਂ ਟਾਇਰ ਕੰਮ ਆ ਜਾ ਕਰਨਗੇ, ਤਵਾਂ ਲਾ ਕੇ ਰੱਖ ਦੇ।
ਕੀ ਕਰਿਆ ਕਰਾਂਗੇ ਟਾਇਰਾਂ ਦਾ। ਠੀਕ ਹੈ ਯਾਰ, ਸਟਾਲਾਂ ਹੀ ਬਹੁਤ ਆ। ਚਲੋ ਗੇੜਾ ਕੱਢ ਕੇ ਆਪਾਂ ਪ੍ਰੀਤ ਵਾਲਿਆਂ ਕੋਲੇ ਚੱਲਦੇ ਆਂ ਆਪਾਂ ਯਾਰ। ਆਹ ਜਗਾੜਾ ਦੇਖ ਕਿਵੇਂ ਆ ਇਹ। ਅੱਛਾ, ਇਹਨਾਂ ਨੇ ਆਪਦਾ ਬਣਾਇਆ ਯਾਰ ਚਾਰਲੀ। ਅੱਛਾ, ਚਾਰਲੀ ਵਾਲੇ ਆ, ਫੇਰ ਤਾਂ ਗੱਲਬਾਤ ਐਂਡ ਹੋਣੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਸਭ ਤੋਂ ਸਪਰੇਅ ਪੰਪ ਜੇ ਮਹਿੰਗਾ ਤੇ ਜੇ ਹਾਈ ਕੁਆਲਿਟੀ ਦਾ ਤਾਂ ਇਹਨਾਂ ਦਾ ਚਾਰਲੀ ਵਾਲਿਆਂ ਦਾ। ਆਪਾਂ ਪੁਰਾਣੇ ਦੀ ਪੰਪ ਦੀ ਉਹਦੀ ਵੀਡੀਓ ਪਾਈ ਸੀ, ਮੈਂ ਕਿਹਾ ਕਿਹੜਾ ਵਿਕਣਾ, ਪਰ ਉਹ ਬਈ ਇੱਕ ਘੰਟੇ 'ਚ ਹੀ ਵਿਕ ਗਿਆ ਸੀ। ਚਾਰਲੀ ਨਾਮ ਐਡਾ ਤਕੜਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹਦੇ ਤੋਂ, ਅਸੀਂ ਅਣਜਾਣ ਸੀਗੇ। ਇੱਕ ਵੀਰ ਕਹਿੰਦਾ ਅਸੀਂ ਪੁਰਾਣਾ ਵੇਚਣਾ ਯਾਰ, ਚਾਰਲੀ ਵਾਲਿਆਂ ਦਾ ਬਣਿਆ, ਲੁਧਿਆਣੇ ਵਾਲਿਆਂ ਦਾ। ਮੈਂ ਕਿਹਾ ਠੀਕ ਹੈ। ਕਹਿੰਦਾ ਯਾਰ ਖਣੀ ਪੈਂਹਠ ਹਜ਼ਾਰ ਰੁਪਈਆ। ਮੈਂ ਯਾਰ ਬੋਲਾ ਯਾਰ। ਕਹਿੰਦਾ ਨਹੀਂ ਨਹੀਂ ਬਾਈ ਯਾਰ, ਉਹੀ ਗੱਲ, ਮੂੰਹੋਂ ਮੰਗਿਆ ਰੇਟ ਮਿਲਿਆ ਉਹਨੂੰ। ਘੰਟਿਆਂ 'ਚ ਡਰਮ ਵੇਖਿਆ ਭੈਣ। ਐਡਾ ਇਹ ਮਸ਼ਹੂਰ ਆ, ਪਤਾ ਨਹੀਂ ਕਿੰਨੀ ਕੁ ਕੁਆਲਿਟੀ ਆ, ਕੀ ਸਿਸਟਮ ਹੈ। ਐਵੇਂ ਆਪਾਂ ਇਹ ਚੀਜ਼ ਤੋਂ ਜਾਣੂ ਤਾਂ ਹੈ ਨਹੀਂ, ਪਰ ਨਾਮ ਬਹੁਤ ਆ ਬਾਈਆਂ ਦਾ। ਆਪਣੇ ਏਰੀਏ ਦੇ ਵਿੱਚ ਹੈ ਨਹੀਂ ਸੀ ਚਾਰਲੀ ਵਾਲਿਆਂ ਦਾ। ਠੀਕ ਹੈ ਯਾਰ, ਰਾਮ ਡਰਾਮ ਨਾਲ ਤਾਂ ਹਰੇਕ ਚੀਜ਼ ਵੱਖਰੀ ਆ ਨਾ, ਲੈਵਲ ਲੂਵਲ ਚਾਰ ਲਈ ਆਪਦਾ ਹੀ ਇਹਨਾਂ ਦਾ ਉੱਪਰ ਉਹ ਲੱਗਿਆ ਨਾ ਛੇੜੀ ਯਾਰ ਲੈਵਲ ਤੋਂ ਜ਼ਿਆਦਾ ਵੜਨਾ ਹੀ ਤੇ ਜ਼ਰੂਰੀ ਖਰਾਬ ਕਰਨਾ।
ਆਵੇ ਉੱਥੇ ਜਾ ਵੜਦਾ ਵਾਲਾ, ਉੱਥੇ ਜਾ ਵੜਦਾ। ਐ ਨਹੀਂ ਖਰਾਬ ਹੁੰਦਾ ਜੀ।
ਪੰਪ ਦਾ ਵੀ ਵਾਕਈ ਯਾਰ ਚੰਗਾ ਹੋਊਗਾ। ਚਲੋ ਕੋਈ ਨਹੀਂ, ਆ ਵੀ ਪੂਰਾ ਇੱਕ ਨੰਬਰ ਆ ਕੰਮ ਟਰੋਲੀ ਵਾਲਿਆਂ ਦਾ ਵੀ। ਪਟੈਟੋ ਡਿੱਗਰ ਇਹ ਤਾਂ ਮਸ਼ੀਨ ਆ, ਚਲ ਪਲਾਂਟਰ ਆ ਯਾਰ। ਚੱਲ ਗਏ ਲੈ ਬਈ, ਬਹੁਤ ਕੁਛ ਆ ਜਾਓ ਵੇਖਣ ਜੋਗਰ ਆਪਣੇ। ਗੇੜਾ ਗੂੜਾ ਕੱਢੀਏ ਆਪਾਂ। ਠੀਕ ਆ, ਇਹਦੇ ਵਿੱਚ ਇੱਕ ਉਹ ਦੇਖਣਾ ਰਲਾਉਣ ਵਾਲਾ ਹੈਗਾ, ਇਹਦੇ 'ਚ ਤਾਂ ਵਧੀਆ ਰਲਾਉਣ ਵਾਲਾ ਹੈਗਾ, ਆਮ ਆਉਂਦਾ ਨਹੀਂ ਇਹ।
ਇਹ ਆ ਤਿੰਨ ਜ਼ੀਰੋ ਮੇਰੀਆਂ ਮੂਹਰਲੇ ਆਪਣਾ ਬਵੰਜਾ ਆਪਣੇ ਤੇ ਹਜ਼ਾਰ ਇਹਦਾ।
ਤਿੰਨ ਜੀਰਮਾਂ ਦੇ ਤਾਂ ਔਖਾ, ਉਹਦਾ ਹਿੱਸਾ ਆਪਦਾ ਹੀ ਬਣਾਦਾ ਨਾ।
ਪੁੱਛ ਲਾਉਣ ਕਹਣਾ ਪਲਾਸੀ।
ਬਹੁਤ ਸਿਸਟਮ ਤਕੜਾ ਵੀਰੋ। ਐਂਡ ਗੱਲਬਾਤ ਹੋਈ ਪਈ ਆ ਛੇ ਲੱਖ ਦਾ ਵਿਦ ਟਰੈਕਟਰ। ਠੀਕ ਹੈ ਯਾਰ, ਛੇ ਲੱਖ ਚ ਸਣੇ ਸਾਰਾ ਕੁਛ, ਦੋ ਲੱਖ ਦਾ ਟਰੈਕਟਰ ਤੇ ਚਾਰ ਦਾ ਉੱਤੇ ਬੂਮ। ਹਾਂ, ਪਰ ਟਰੈਕਟਰ ਦਾ ਵੀ ਸਾਰਾ ਕੰਮ ਕਾਰ ਕਰਿਆ ਹੋਣਾ ਨਾ। ਓਕੇ, ਟਾਇਰ ਹੀ ਹੈਗੇ ਬਈ ਡੇਢ ਦੋ ਲੱਖ ਦੇ ਤਾਂ ਸਾਰਾ ਜੁਗਾੜ ਜੋੜ ਕੇ ਕੁੱਲ ਮਿਲਾ ਕੇ ਗਾਰੰਟੀ ਸ਼ੁਦਾ ਕੰਮ ਹੋ ਗਿਆ। ਚਲੋ ਬਈ
ਆਹ ਟੈਂਕੀ ਵਾਲਾ ਕੰਮ ਵਧੀਆ ਲੱਗਿਆ ਯਾਰ, ਤਰਵੰਜਾ ਚ ਨਹੀਂ ਹਵਾ ਪੈਂਦੀ ਹੋਣੀ ਕਿ ਬਸ।
ਹੋਰ ਇਹ ਹੂੰ ਘੱਟ ਕਰ ਲੈਣਗੇ ਬਈ ਲੈਣਾ ਤਾਂ।
ਅੱਛਾ,
ਸੇਮੇ ਬਾਗਟ ਲੈ ਲਈਏ, ਕਿਰਾਇਆ ਲੈ ਲਈਏ।
ਵੇਚ ਕਰਾਇਆ ਜਿਹੜਾ ਹੈਗਾ ਤੇਰੇ ਕੋਲ। ਉਹ ਆਖੀ ਨਹੀਂ ਹੁੰਦਾ ਲੇਜ਼ਰ ਕਰਾ।
ਆਪਾਂ ਦੂਰੀ ਹਰੀ ਆਏ ਆ ਹੁਣ ਵੇਹਣੇ ਧਿਆਨ ਨਾਲ ਮਿੱਤਰੋ ਗਿੱਲ ਅਜਨੇਰ ਵਾਲਿਆਂ ਦੇ। ਬਾਕੀ ਇਹਨਾਂ ਦੀਆਂ ਵੀਡੀਓ ਵਾਡੀਓ ਤੁਸੀਂ ਦੇਖਦੇ ਹੀ ਰਹਿੰਦੇ। ਹੱਬਾਂ ਹੁੱਬਾਂ ਦਾ ਬਹੁਤ ਤਕੜੀਆਂ ਤਵੰਗਾਂ। ਆ ਜਾਓ। ਜਿੰਦਰਾ ਦੋ ਹਜ਼ਾਰ ਡਿਸਕਾਊਂਟ ਪੈਂਤੀ ਹਜ਼ਾਰ ਦਾ ਰਹਿ ਜੂਗਾ। ਹਾਂ, ਪੈਂਤੀ ਹਜ਼ਾਰ ਦਾ ਰਹਿ ਜੂਗਾ।
ਉਹ ਵੀ ਦੇਖ ਟੈਂਕੀ ਦੀ
ਆ ਵੀ ਪੈਂਤੀ ਦਾ, ਅੱਡੋ ਅੱਡ ਹੀ ਫਰਕ ਹੈ ਨਾ।
ਮਿਲ ਜੂ ਆਪਾਂ
ਆਪਾਂ ਨੂੰ ਮਿਲ ਜੂ ਨਾ ਹੁਣ, ਇਹ ਆਪਾਂ ਨੂੰ ਆਪਣੇ ਯਾਰ ਦੇਣਗੇ ਰਮੀ ਕਿਹੜੇ ਆ ਉਹ
ਆਹ ਯਾਰ ਨੱਕਿਆਂ ਤੇ ਸਿਸਟਮ ਨਾ ਲਾਈਏ ਯਾਰ, ਨੱਕੇ ਖੋਲਣ ਨੂੰ
ਨੱਕਿਆਂ ਚ ਨੱਕੇ ਖੋਲਣ ਨੂੰ ਲਾ ਦਿਆਂਗੇ, ਪਰ ਜੋ ਢੇਡੀ ਲੂਜ ਹੋ ਜਾ ਕਰੂ ਉਦੋਂ ਕਰਿਆ ਕਰਾਂਗੇ। ਫਿਰ ਫੇਰ ਆ ਸਾਰਾ ਪਟਾ ਕੇ ਲਵਾਵਾਂਗੇ ਆਪਾਂ।
ਇਹ ਊਂ ਹੀ ਖੋਪ
ਸਰੀਆ ਦਾ ਲਵਾਉਣੇ ਨੇ ਇੱਕ ਢੇਡੀ ਤੇ ਉਹ ਵਧੀਆ
ਉਹ ਤਾਂ ਲੂਜ ਹੁੰਦਾ ਬਈ ਆਪਾਂ ਖਿੱਚ ਕੇ ਠੋਕ।
ਬਾਲਾ ਖੋਲਦੇ ਕਹਦੇ ਆ ਉਹ ਤਾਂ ਫਿਰ ਐਂ ਹੀ ਕਰਨਾ ਇਹਨੂੰ ਤਾਂ ਉਦੋਂ ਵੀ ਜ਼ਿਆਦਾ ਜ਼ੋਰ ਮਾਰੋਗੇ ਜੋ ਰੈਂਚ ਨਾਲ ਨਹੀਂ ਹਟਦੇ ਤੁਸੀਂ। ਸ਼ੌਂਕੀ ਸਰਦਾਰ ਟੈਂਕੀ ਟੂੰਕੀ ਦੇਖ ਲਓ, ਹਲ ਦੇਖ ਲਓ, ਹਲਾਂ ਦੀ ਕੁਆਲਿਟੀ ਤਾਂ ਦੇਖ ਕੋਈ ਦੱਸਣ ਜੋਗਾ ਹੁੰਦਾ ਬੰਦਾ ਕਿਤੇ।
ਬਾਈ ਕਾਲ ਚ ਲੈ ਗਏ ਥੋੜੇ ਜਿਹੇ ਇਧਰੋਂ ਹੀ, ਉਹ ਇੰਨੀ ਵਾਟ ਆਉਂਦੀ ਆ ਉਹ ਨਹੀਂ।
ਕੌਣ ਕੁੜੀ ਵਾਲੇ ਨੇ ਭੈਣ ਦੇ ਜਹਾਜ਼ਾਂ ਤੇ
ਇੱਕ ਗੱਲ ਆ ਮੇਲੇ ਦੀ ਨਾ, ਥਾਂ ਬਹੁਤ ਖੁੱਲਾ ਮਿਲਿਆ ਸਟਾਲ ਵਾਲਿਆਂ ਨੂੰ, ਨਹੀਂ ਇੰਨੇ ਸੈੱਟ ਲਿਆਉਣੇ ਸੀ ਕਿਸੇ ਨੇ। ਠੀਕ ਹੈ ਯਾਰ, ਠੀਕ ਹੈ ਯਾਰ। ਚਲੋ ਬਈ ਮਿੱਤਰੋ, ਇੱਥੇ ਬੁਲਾਉਣੇ ਫਤਿਹ, ਅਸੀਂ ਚੱਲੇ ਆ। ਚਲੋ ਜੀ, ਲੈ ਲਿਆ ਸਾਰਾ ਕੁਛ। ਹੁਣ ਤੁਹਾਨੂੰ ਮੈਂ ਵੀ ਸਮਝਾਉਣਾ ਕੀ ਗੱਲ ਹੋਈ। ਇਹ ਬਾਈ ਹੋਰੀ ਆਪਾਂ ਨੂੰ ਮਿਲੇ। ਕਿਹੜਾ ਪਿੰਡ ਸੀ ਬਾਈ? ਕਿਹੜਾ ਪਿੰਡ? ਚੁੰਨੀ ਬਾਈ। ਕਿਹੜਾ ਡਿਸਟ੍ਰਿਕਟ ਕਿਹੜੀ ਬਾਈ?
ਫਤਿਹਗੜ੍ਹ ਸਾਹਿਬ ਜੀ।
ਅੱਛਾ ਫਤਿਹਗੜ੍ਹ ਸਾਹਿਬ ਬਾਈ। ਇਹ ਬਾਈ ਕਹਿੰਦਾ ਨਾ ਉਦੋਂ ਆਪਾਂ ਨੂੰ ਕਹਿੰਦਾ ਨੀ ਫਾਲੇ ਲੈ ਕੇ ਜਾਣੇ ਆ, ਆਪਾਂ ਫਾਲੇ ਇਹ ਸਮਝੀ ਗਏ ਵੀ ਹਲਾਂ ਦੇ ਮੂਹਰੇ ਪਾਉਣੇ ਆ, ਜਿਹੜੇ ਮੂਹਰੇ ਛੁਰੀਆਂ।
ਨਹੀਂ ਨਹੀਂ ਨਹੀਂ। ਅੱਛਾ ਅੱਛਾ।
ਤਾਂ ਮੈਂ ਤੁਹਾਨੂੰ ਪੁੱਛੀ ਜਾਂਦਾ, ਮੈਂ ਯਾਰ ਇਹ ਤੁਸੀਂ, ਮੈਂ ਯਾਰ ਗਿੱਲ ਵਾਲਿਆਂ ਦੀਆਂ ਸੈੱਟ ਆ ਜਾਣਗੀਆਂ ਸਾਰੇ?
ਨਾ ਨਾ।
ਤੁਸੀਂ ਹਾਂ ਹਾਂ ਹਲ ਸੈੱਟ ਫਾਲੇ ਸੈੱਟ ਆ ਜਾਣਗੇ। ਹੁਣ ਮੈਨੂੰ ਸਮਝ ਆਈ ਵੀ ਫਾਲੇ, ਅੱਛਾ ਹਲ ਲੈ ਕੇ ਜਾਣੇ ਆ ਤੁਸੀਂ।
ਹਾਂ, ਹਾਲ ਦੇ ਅੰਦਰ ਹੀ ਖੜੇ ਦਿਖਾ ਦੇ ਤੈਨੂੰ।
ਠੀਕ ਹੈ, ਕਿਹੜੇ ਲਏ ਆ ਫਰਾਜਾ ਦੇਖੀਏ। ਠੀਕ ਹੈ, ਅੱਛਾ ਹੁਣ ਬਾਈ ਕਹਿੰਦਾ ਆਖੇ ਮੂਹਰੇ ਹੋਰ ਪਏ ਆ ਆਖੇ। ਮੈਂ ਕਿਹਾ ਯਾਰ ਅਸੀਂ ਫਾਲੇ ਸਮਝੀ ਜਾਂਦੇ ਮੂਹਰੋਂ ਛੁਰੀਆਂ, ਅਸੀਂ ਛੁਰੀਆਂ ਲੈ ਕੇ ਜਾਣੀਆਂ।
ਅਸੀਂ ਅਸੀਂ ਗੱਡੀ ਲੈ ਜਾਣੇ ਤੇ।
ਤੂੰ ਕਹਿ ਪੂਰੇ ਕਲਟੀਵੇਟਰ ਲੈ ਕੇ ਜਾਣੇ ਆ। ਯਾਰ ਇਹ ਭਾਸ਼ਾ ਦਾ ਆਪਣੀ ਬੋਲੀ ਦਾ ਫਰਕ ਪੈ ਗਿਆ ਥੋੜਾ ਜਿਹਾ।
ਹਾਂ ਹਾਂ।
ਮੈਂ ਕਿਹਾ ਫਾਲੇ ਲੈ ਕੇ ਆਣੇ, ਮੈਂ ਯਾਰ ਫਾਲੇ ਤਾਂ ਚੱਕ ਤੇ ਫਾਲਿਆਂ ਨੂੰ ਕੀ ਹੈ। ਆਹ ਲੈ ਬਈ। ਹੈਂ ਠੀਕ ਹੈ ਵੀਰ ਯਾਰ, ਫਿਰ ਤਾਂ ਬਹੁਤ ਤੈਨੂੰ ਮੁਬਾਰਕਾਂ ਬਾਈ। ਹੈਂ ਇਹ ਬਈ ਨਾਸੀ ਰੇਟ ਹੀ ਬੜਾ ਲਿਖਿਆ।
ਤੁਹਾਨੂੰ ਵੀ ਬਹੁਤ ਬਹੁਤ।
ਇੱਥੋਂ ਹੀ ਲਏ ਹੋਣੀ ਕਿ ਪਹਿਲਾਂ?
ਹਾਂ ਜੀ ਹਾਂ ਜੀ। ਨਹੀਂ, ਆਪਾਂ ਬੁੱਕ ਕਰਾਏ ਹੋਏ ਸੀ ਪਹਿਲਾਂ।
ਅੱਛਾ ਬੁੱਕ ਕਰਾਏ ਹੋਏ ਸੀ, ਇੱਥੇ ਲਏ।
ਇਹ ਕਹਿੰਦੇ ਮੇਲੇ ਚੱਕ ਲਏ ਜੀ ਉਹ ਅੱਜ।
ਠੀਕ ਹੈ।
ਸਾਨੂੰ ਹੋ ਗਏ ਦੋ ਮਹੀਨੇ ਸਾਈ ਦਿੱਤੇ ਨੂੰ।
ਇਹ ਪੰਦਰਾਂ ਬਈ?
ਇਹ ਸਤਾਰਾਂ ਜੀ।
ਅੱਛਾ ਸਤਾਰਾਂ, ਠੀਕ ਹੈ, ਓਕੇ।
ਇਹ ਤੇਰਾਂ ਸਤਾਰਾਂ, ਮਤਲਬ ਫੋਲਡ ਕਰਕੇ ਤੇਰਾਂ ਹੋਏ ਨੇ, ਇੱਦਾਂ ਸਤਾਰਾਂ ਹੋ ਜਾਂਦੇ।
ਹੂੰ ਠੀਕ ਹੈ ਬਈ, ਜੈਕ ਜੁੱਕ ਨਹੀਂ ਲਵਾਏ ਫਿਰ?
ਨਹੀਂ, ਜੈਕ ਤਾਂ ਫਿਰ ਵੀਰੇ ਕਿਆ ਚੱਕਰ, ਜੈਕ ਲੀਕ ਲੂਕ ਹੋਈ ਜਾਂਦੇ ਆ ਨਾ, ਨਾਲੇ ਫਿਰ ਇਹ ਬਹੁਤੇ ਬੜੇ ਨਹੀਂ ਹੈਗੇ, ਦੋ ਹੀ ਆ ਫੋਲਡ ਕਰਨੇ ਵਾਲੇ।
ਹਾਂ ਆਹ ਸਹੀ ਹੈ। ਹੂੰ, ਨਹੀਂ ਨਹੀਂ ਉਹ ਤਾਂ ਬਈ ਐਵੇਂ ਇੱਕ ਆਪਾਂ ਲੋਡ ਤਾਂ ਘੱਟ ਕਹਿ ਸਕਦੇ ਹਾਂ, ਸ਼ੋਸ਼ਾ ਜ਼ਿਆਦਾ ਹੁੰਦਾ ਉਹ ਹਨਾ।
ਹਾਂ ਜੀ ਹਾਂ, ਆਹ ਲੱਗੇ ਪਏ ਮੂਹਰੇ, ਜ਼ਿਆਦੇ ਬੜੇ ਨੂੰ ਚਾਹੀਦਾ ਨਾ ਉਹ।
ਜਾਂ ਚਲੋ ਜੇ ਕਈ ਵਾਰੀ ਅਗਲਾ ਆਪ ਮਰੀਜ਼ ਹੋਵੇ ਨਾ ਢੂਈ ਢਾਈ ਦਾ ਜ਼ੋਰ ਲਾਉਣਾ ਫੇਰ ਆ ਹਨਾ। ਹੁਣ ਤੂੰ ਤਾਂ ਗੱਭਰੂ ਜਵਾਨ ਮੁੰਡਾ ਮੇਰਾ, ਤੈਨੂੰ ਕੀ ਹੁੰਦਾ।
ਉਹ ਤਾਂ ਹੈ।
ਠੀਕ ਆ ਵੀ ਇਹ ਲੈ ਕੇ ਜਾਣੇ ਤਾਂ ਹਜੇ ਮੂਹਰੇ ਸੈੱਟ ਪਏ ਆ। ਹੈਂ ਕਿਹੜੇ ਟਰੈਕਟਰ ਮਗਰ?
ਹਾਂ, ਉਹ ਮੂਹਰੇ ਪਏ ਨੇ ਦੋ ਤਿੰਨ ਸੌ।
ਇਸੇ ਮਗਰ ਹੀ?
ਇਹ ਨਹੀਂ, ਇਹ ਨੌ ਸੌ ਉਣੱਤਰ ਹੀ ਆਪਣੇ ਕੋਲ ਫੋਰ ਬਾਈ।
ਅੱਛਾ ਨੌ ਸੌ ਉਣਹੱਤਰ ਫੋਰ ਬਾਈ ਫੋਰ ਮਗਰ। ਪਹਿਲਾਂ ਵੀ ਹੈਗੇ ਤੁਹਾਡੇ ਏਰੀਏ 'ਚ?
ਇਹ ਹਲ ਇਹ ਹੈਗੇ ਹੀ ਆ ਆਪਣੇ ਕੋਲ, ਆਹ ਆਪਣੇ ਪਿੰਡ ਲਾ ਕੇ ਸੈਂਪਲ ਹੀ ਉੱਥੇ ਦੇ ਮੁੰਡੇ ਕੋਲ ਹੈ ਜੀ।
ਹਾਂ ਠੀਕ। ਅੱਛਾ ਅੱਛਾ ਤੁਹਾਡੇ ਹੈਗੇ ਉਧਰ। ਹਾਂ ਚਲੋ ਵਧੀਆ ਬਈ।
ਹੂੰ, ਉਹਦੇ ਕੋਲ ਮਤਲਬ ਸਿੰਪਲ ਆ ਟਰੈਕਟਰ ਟੂ ਵੀਲ ਆ।
ਹਾਂ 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 ਠੀਕ ਆ, ਚਲੋ ਵਧੀਆ ਬਈ ਫਿਰ ਤਾਂ ਹਲ ਦੇਖ ਲਏ ਨੇ ਬਹਾਨਿਆਂ ਤੇਰੇ।
ਹਾਂ ਜੀ ਹਾਂ, ਉਂਝ ਹੁਣ ਮੂਹਰੇ ਵਾਲੇ
ਓਏ ਅਸੀਂ ਆਹ ਸਮਝੀ ਗਏ ਗੁਰਗਾ, ਆਪਾਂ ਆਹ ਸਮਝੀ ਗਏ, ਕਹਿੰਦਾ ਫਾਲੇ ਲੈ ਕੇ ਜਾਣੇ ਆ।
ਨਾ ਨਾ, ਸਾਰੇ ਹੀ ਸੈੱਟ ਨੂੰ ਫਾਲੇ ਕਹਿੰਦੇ ਇਹਨੂੰ ਕਹਿੰਦੇ ਫਾਲੇ।
ਹਾਂ ਤੁਸੀਂ ਸਾਰੇ, ਹਾਂ ਤੁਸੀਂ ਸਾਰੇ ਸੈੱਟ ਨੂੰ ਕਹਿਣੇ ਆ ਵੀ ਫਾਲੇ, ਅਸੀਂ ਆਖਿਆ ਆਹ ਲੈ ਕੇ ਜਾਣੇ ਕਿਤੇ ਫਾਲੇ। ਮੈਂ ਆਖਿਆ ਯਾਰ ਐ ਸੈੱਟ ਆ ਜਾਣਗੇ ਜਿਵੇਂ ਸਾਡੇ ਜੈਤੋ ਵਾਲੇ ਕਹਿੰਦੇ ਵੀ ਸਾਡੇ ਹੋਰ ਸੈੱਟ ਨਹੀਂ ਆਉਂਦੇ।
ਅੱਛਾ ਅੱਛਾ, ਹਾਂ, ਉਹ ਸਰਾਕਾਂ ਦਾ ਫਰਕ ਪੈ ਜਾਂਦਾ।
ਅਸੀਂ ਆਖਿਆ ਹਾਂ ਨਹੀਂ ਸਰਾਖਾਂ ਦਾ ਵੀ ਵੀਰੇ ਵੈਸੇ ਬਣਤਰ ਦੇ ਵਿੱਚ ਇਹਨਾਂ ਦੀ ਗਲਾਈ ਗੁਲੀ ਹਲ ਚੱਜ ਨਾਲ ਲੱਗਦੇ ਨਹੀਂ।
ਹਾਂ ਜੀ।
ਠੀਕ ਹੈ ਠੀਕ ਹੈ।
ਇਹਦਾ ਜਾਣਕਾਰੀ ਰਹਿ ਗਈ ਸੀ ਅਧੂਰੀ, ਫਿਰ ਆਪਾਂ ਫਾਲੇ ਫਾਲੇ ਕਰੀ ਜਾਂਦੇ। ਮੈਂ ਕਿਹਾ ਬਾਈ ਹੋਰੀ ਫਾਲੇ ਲੈਣ ਆਏ ਕਿਤੇ ਸਪੈਸ਼ਲ। ਹਲ ਲੈਣੇ ਆ ਕਲਟੀਵੇਟਰ। ਚਾਰ ਪੈਂਤੀ ਤੋਂ ਲੈ ਕੇ ਪਝੱਤਰ ਤੱਕ ਵੇਟ ਹੈ। ਠੀਕ ਹੈ ਬਈ, ਚਲੋ ਵਧੀਆ ਬਾਈ, ਖਿੱਚੋ ਮੀਟਰ ਫਿਰ ਤੁਸੀਂ ਤਾਂ ਚਾਹ 'ਚ ਜਾਓਗੇ ਅੱਜ ਪੂਰਾ ਹਨਾ। ਠੀਕ ਠੀਕ। ਲੈ ਵੀ ਮਿੱਤਰੋ, ਦੁਬਾਰਾ ਗੇੜਾ ਲਾਉਣਾ ਪਿਆ। ਟਰਾਲੀ ਨੇ ਸਾਨੂੰ ਆਕਰਸ਼ਿਤ ਕਰਿਆ, ਦੇਖਣਾ ਇਹ ਆ। ਸਾਡੇ ਏਰੀਏ ਦੇ ਹਿਸਾਬ ਦੇ ਟਰਾਲਾ, ਤੁਹਾਡੇ ਹਿਸਾਬ ਤੇ ਟਰਾਲੀ। ਠੀਕ ਹੈ ਯਾਰ। ਛੇ ਸੌ ਪਚਵੰਜਾ ਵਾਲਾ ਕਰਿਆ ਇਹਨੂੰ ਰੰਗ ਹਨਾ, ਮਹਿੰਦਰਾ ਵਾਲਾ।
ਨਵੀਂ ਲਾਉਣ ਲੱਗੇ ਉਦੋਂ ਹੀ ਕਰਾਂਗੇ ਹੱਲ ਫਿਰ ਇਹਦਾ।
ਇਹ ਕਿਹੜਾ ਰੰਗ ਵੀ ਹੁੰਦਾ ਸਾਫ
ਹਾਂਜੀ,
ਰੰਗ ਨਾਲ ਰੰਗ ਆ, ਸਟਿੱਕਰ ਨਾਲ ਸਟਿੱਕਰ ਨਾਲ, ਜਿਹੜੀ ਚੀਜ਼ ਕਹੀ ਜਾਏਗੀ ਉਹੀ ਥੋੜਾ ਵੀ ਭਾਈ ਆਹ ਨਹੀਂ ਬਦਲਾਅ ਕਰ।
ਨਹੀਂ ਟੂਬ ਨਹੀਂ ਲੱਗਿਆ ਹੋਇਆ।
ਇਹਨਾਂ ਨੂੰ ਜਮਾਂ ਹੀ ਨਹੀਂ ਕਮੀ ਛੱਡੀ ਕੋਈ ਦਾਣੇ ਦੂਣੇ ਡੋਲਣ ਵਾਲੀ ਦਾ ਬਈ, ਸਿਰਾ ਹੀ ਲਾਤਾ। ਕਿੱਧਰ ਲੰਘੇ ਮੇਰੇ ਨਾਲ ਦੇ ਸਾਥ ਛੱਡ ਕੇ ਮਿੱਤਰੋ। ਮੰਜਾ ਮੰਜਾ ਓਕੇ ਰਿਪੋਰਟਾਂ ਜਮਾਂ। ਮੇਲਾ ਤਕਰੀਬਨ ਫੁੱਲ ਭਰਿਆ ਪਿਆ। ਉਧਰੋਂ ਆਹ ਧੱਕ ਪਾਈ ਆਉਂਦੇ ਅੱਜ ਮੇਲੇ 'ਚ ਬਾਈ ਹੋਰੀ ਜਿਨ੍ਹਾਂ ਨੇ ਪ੍ਰੀਤ ਲਿਆ। ਹੁੱਕ ਕੱਕ ਦੇਖੋ ਯਾਰ ਤੁਸੀਂ, ਇਹ ਵੇਖ ਲਓ ਤੁਸੀਂ ਬਈ ਹੁਣ ਨਵੀਂ ਟਰਾਲੀ ਬਣਾਈ ਇਹਨਾਂ ਨੇ ਵੀ ਬਿਨਾਂ ਜੈਕ ਤੋਂ ਬਣਾਈ ਆ ਨਾ, ਕੰਮ ਹੀ ਗੰਨੇ ਗੁੰਨੇ ਦਾ ਇਹਨਾਂ ਦਾ। ਚੰਗੀ ਬਣੀ ਆ ਟਰਾਲੀ ਦਾ ਲੱਗਦੀ। ਚਲੋ ਠੀਕ ਹੈ ਜੀ, ਲੰਗਰ ਪਾਣੀ ਖੁੱਲਾ ਹਜੇ ਚੱਲੀ ਜਾਂਦਾ ਬਾਬਿਓ। ਆਹ ਤਾਂ ਡਾਚੀ ਕੱਢਤੇ ਯਾਰ ਲੰਗਰ ਵਾਲੇ ਦਾ। ਰੋਟੀ, ਚਾਹ, ਪ੍ਰਸ਼ਾਦ, ਦੇਗ ਆ ਦੇ ਯਾਰ ਵੱਡੇ ਬਾਈ।
ਚੱਕ ਗਲਾਸ ਆਪਦਾ।
ਖੋਲੀ ਬਾਈ ਯਾਰ, ਥੋੜੀ ਪਾਈ ਵੀਰ ਬਸ।
ਲੈ ਯਾਰ ਘੁੱਟ ਪਾਏ ਵੇ।
ਪ੍ਰਸ਼ਾਦਾ ਪਾਣੀ ਫੇਰ ਛਕਣਾ ਦਾ ਛਕ ਲਓ ਮਿੱਤਰੋ। ਇੱਕ, ਦੋ, ਤਿੰਨ, ਚਾਰ, ਪੰਜ, ਉਹ ਪੰਜ ਛੇ ਸਟਾਲਾਂ ਸੀ, ਆਪਾਂ ਨੂੰ ਇਹ ਨਹੀਂ ਭੀੜ ਚ ਦਿਖਿਆ। ਉਹ ਰੋਟੀ ਪੰਜ ਛੇ ਥਾਈਂ ਲੱਗੀ ਐ। ਚਾਹ ਵੀ ਨਿਰਾ ਦੁੱਧ ਬਣਾਦਾ ਹਨਾ।
ਚਾਰ ਖਾਣੀ।
ਚਿੱਤ ਖੁਸ਼ ਹੋ ਗਿਆ ਅੱਜ ਤਾਂ ਪੂਰਾ। ਲੈ ਵੀ ਮੇਲਾ ਹੁਣ ਨਿਬੜ ਚੱਲਿਆ, ਆਪਾਂ ਵੀ ਪਾਈਏ ਵਾਪਸੀ। ਵਿਚਾਰ ਹੁਣ ਗਾਂਹ ਦੇ ਫੇਰ ਦੇਖਾਂਗੇ ਕਿਹੜਾ ਮੇਲਾ ਦੇਖ ਲਿਆ ਆਪਾਂ ਹੁਣ। ਹਜੇ ਵੈਸੇ ਚੱਲੀ ਜਾਂਦਾ ਚਲੋ ਮਾੜਾ ਮੋਟਾ, ਪਰ ਜ਼ਿਆਦਾ ਲੋਕ ਸਮਾਪਤੀ ਕਰ ਚੁੱਕੇ ਆ। ਆਪਾਂ ਹੀ ਬੈਠੀ ਘਰ 'ਚ।
ਨਾਈਕੀ ਬ੍ਰਾਂਡ ਦਾ ਟਾਇਰ ਵੇਖ
ਹਾਂ, ਉਹ ਦੇਖ ਯਾਰ। ਲੈ ਵੀ ਟਾਇਰ ਵੇਖੋ ਪਹਿਲਾਂ ਟਰੈਕਟਰ ਦੇ ਤੁਸੀਂ, ਇਹ ਦੇਖੇ ਸੀ ਪਹਿਲਾਂ ਕਿਸੇ ਵੀਰ ਨੇ ਕਹਿਣੀ। ਹੋਰ ਯਾਰ ਗੁੱਡੀ ਦਾ ਵੇਖ ਤੂੰ, ਆਸ਼ਾ ਆਸ਼ਾ ਕੰਪਨੀ ਆ ਕੋਈ, ਮੇਡ ਇਨ ਇੰਡੀਆ। ਗੁੱਡੀ ਦਾ ਦੇਖ ਯਾਰ, ਐਂ ਤਾਂ ਨਹੀਂ ਸੁੱਕ ਕੇ ਡਿੱਗਣ ਲੱਗੂਗੀ। ਬੰਪਰ ਦਾ ਵੇਟ ਦੇਖਦਾ। ਇਹ ਬਈ ਗਿੱਲ ਅਜਨੇਰ ਵਾਲੇ ਜਿਹੜੇ ਹਲਾਂ ਵਾਲੇ ਉਹਨਾਂ ਦਾ ਆ, ਉਹਨਾਂ ਦਾ ਟਰੈਕਟਰ ਆ ਬਾਈਆਂ ਦਾ, ਉਹਨਾਂ ਨੇ ਪਾਏ ਆ ਪਤਾ ਨਹੀਂ ਕਿੱਥੋਂ ਐਡੇ ਤਗੜੇ ਟਾਇਰ। ਐ ਵੀ ਮਿੱਤਰੋ ਚੌਥਾ ਖੱਟੜਾ ਖੱਟੜਾ ਗਰੁੱਪ ਦਾ ਆਪਾਂ ਮੇਲਾ ਦੇਖ ਲਿਆ ਤੇ ਪੰਜਵਾਂ ਆਪਾਂ ਅਗਲੇ ਸਾਲ ਵੇਖਾਂਗੇ, ਰੱਬ ਰੱਖੇ ਸੁੱਖ। ਠੀਕ ਹੈ ਜੀ, ਆਉਂਦੇ ਸਾਲ ਨੂੰ ਆਪਣੇ ਚੋਂ ਇੱਕ ਨਾ ਇੱਕ ਅੱਧਾ ਬੰਦਾ ਵਧਾਈ ਦਾ ਪਾਤਰ ਹੋਵੇ, ਕੋਈ ਆਲਣ ਵਾਲੀ ਆਪਾਂ ਮਸ਼ੀਨ, ਕੋਈ ਡਿੱਗਰ, ਕੋਈ ਪਲਾਂਟਰ ਲੈ ਕੇ ਨਿਕਲੀਏ। ਰੇਟ ਰੂਟ ਐਤਕੀ ਚੰਗਾ ਜੀ। ਚਲੋ ਜੀ ਠੀਕ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।